ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਤੇ ਬਟਾਲਾ ਦੀ ਦਾਣਾ ਮੰਡੀ 'ਚ ਪ੍ਰਬੰਧਕਾਂ ਦਾ ਜਾਇਜ਼ਾ ਲੈਣ ਲਈ ਬਟਾਲਾ ਦੇ ਵਿਧਾਇਕ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਪਹੁੰਚੇ। ਇਸ ਮੌਕੇ ਉਹਨਾਂ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਮਾਣਕ ਮਹਿਤਾ ਅਤੇ ਆੜ੍ਹਤੀ ਯੂਨੀਅਨ ਦੇ ਬਟਾਲਾ ਪ੍ਰਧਾਨ ਸੂਬਾ ਮੀਤ ਪ੍ਰਧਾਨ ਵੀ ਮੌਜੂਦ ਰਹੇ। ਇਸ ਮੌਕੇ ਸ਼ੈਰੀ ਕਲਸੀ ਨੇ ਕਿਸਾਨਾਂ ਅਤੇ ਆੜ੍ਹਤੀਆਂ ਨਾਲ ਗੱਲਬਾਤ ਕੀਤੀ। ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਫਸਲ ਦੀ ਖਰੀਦ ਸ਼ੁਰੂ ਕੀਤੀ ਗਈ ਹੈ ਅਤੇ ਉੱਥੇ ਹੀ ਪ੍ਰਬੰਧਕਾਂ ਦਾ
ਜਾਇਜ਼ਾ ਲੈਣ ਵਾਸਤੇ ਪਹੁੰਚੇ ਹਾਂ। ਉਹ
ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ
ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਸਰਕਾਰੀ ਰੇਟ ਤੇਈ ਸੌ ਉਨਾਨਵੇਂ ਹੈ, ਪਰ ਕਿਸਾਨਾਂ ਨੂੰ ਬੇਨਤੀ ਹੈ ਕਿ ਨਵੀਂ ਜੋ ਸਤਾਰਾਂ ਪਰਸੈਂਟ ਚਾਹੀਦੀ ਹੈ, ਉਹ ਪੂਰੀ ਕਰਕੇ ਦਾਣਾ ਮੰਡੀ 'ਚ ਆਪਣੀ ਫਸਲ ਲਿਆਉਣ ਅਤੇ ਉਹਨਾਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਚੇਅਰਮੈਨ ਮਾਰਕੀਟ ਕਮੇਟੀ ਮਾਣਕ ਮਹਿਤਾ ਨੇ ਕਿਸਾਨਾਂ ਨੂੰ ਅਫਵਾਹਾਂ ਤੋਂ ਬਚਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਸਾਡੇ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Batala.
ਅੱਜ ਮੰਡੀ ਦੇ ਵਿੱਚ ਆ ਕੇ ਸਰਕਾਰੀ ਪ੍ਰਬੰਧ ਦੇਖੇ ਤਾਂ ਜੋ ਕਿ ਸਾਡੇ ਕਿਸਾਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਆਵੇ। ਸਰਕਾਰੀ ਰੇਟ ਜਿਹੜੀ ਆ ਸਤਾਰਾਂ ਮੋਚਰ ਦੀ ਤੇਈ ਸੌ ਉਨਾਨਵੇਂ ਰੁਪਏ ਜੋ ਸਰਕਾਰ ਵੱਲੋਂ ਰੇਟ ਹੈ। ਔਰ ਮੈਂ ਹੁਣ ਦੇਖ ਕੇ ਆਇਆ ਢੇਰੀਆਂ ਤੇ, ਔਰ ਮੈਂ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਜਿਹੜਾ ਮੋਚਰ ਆ, ਜਿਸ ਤਰ੍ਹਾਂ ਹੁਣ ਕੋਈ ਗਿੱਲੀ ਫਸਲ ਆ ਜਾਂਦੀ ਹੈ, ਉਹਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ, ਵਧੀਆ ਢੰਗ ਨਾਲ ਆਪਣੀ ਫਸਲ ਲੈ ਕੇ ਆਉਣ ਤੇ ਜੋ ਸਰਕਾਰੀ ਰੇਟ ਹੈ ਉਹਨੂੰ ਪ੍ਰਾਪਤੀ ਆਪਣਾ ਕਰਕੇ ਜਿਹੜਾ ਵੀ ਇਹਨਾਂ ਨੂੰ ਵੀ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ।
ਸਰ, ਜਿਹੜਾ ਉਹ ਅਲਾਟਮੈਂਟ ਹੈ ਸੈਲਰਾਂ ਦੀ, ਉਹ ਹੋ ਚੁੱਕੀ ਹੈ ਜੀ ਮੰਡੀ ਦੇ ਵਿੱਚ?
ਵਨ ਟਾਈਮ ਜਿਹੜੀ ਸੈਟਲਮੈਂਟ ਉਹ ਕੀਤੀ ਹੈ ਜੀ, ਉਹ ਸਾਡੇ ਸੈਲਰਾਂ ਵਾਸਤੇ ਜਾਂ ਸਾਰੇ ਵੀ ਬਹੁਤ ਵਧੀਆ ਇੱਕ ਸਕੀਮ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਹੈ। ਹੁਣ ਮੇਰੀ ਇਹੋ ਬੇਨਤੀ ਹੈ ਵੀ ਇਹ ਆਮ ਆਦਮੀ ਪਾਰਟੀ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਪਾਰਟੀ ਹੈ, ਹਰ ਵਰਗ ਦੇ ਨਾਲ ਹੈ। ਹੁਣ ਆਪਣਾ ਆਪਣੇ ਜਿਹੜੇ ਸਾਡੇ ਸੈਲਰਾਂ ਵਾਲੇ ਵੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹਦਾ ਜਿਹੜਾ ਲਾਭ ਉਠਾ ਲਿਆ ਜਾਵੇ।
ਸਰ, ਜਿਹੜਾ ਮੌਸਮ ਦੇ ਕਰਕੇ ਪਿੱਛੇ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਨਾਲ ਕਾਫੀ ਫਸਲ ਖਰਾਬ ਹੋਈ ਹੈ ਤੇ ਸਰਕਾਰ ਵੱਲੋਂ ਕਿਉਂਕਿ ਫਸਲ ਵਿੱਚ ਡੈਮੇਜ ਡਿਸਕਲਰ ਵੀ ਹੋਈ ਹੈ, ਤੇ ਕੀ ਉਹਦਾ ਕੋਈ ਫਰਕ ਪਵੇਗਾ ਜਾਂ ਤੁਸੀਂ ਅਪੀਲ ਕਰੋਗੇ ਵੀ ਉਹਦੀ ਐਡਜਸਟਮੈਂਟ ਦੇ?
ਇਹ ਦੇਖੋ, ਮੈਂ ਮੈਂ ਇੱਕ ਬੇਨਤੀ ਕਰਦਾ ਜੀ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ, ਠੀਕ ਆ, ਤਕਰੀਬਨ ਉੱਥੇ ਮਿੱਟੀ ਰੇਤਾ ਜਿਹੜੀ ਆ ਉਹ ਕਾਫੀ ਆ ਚੁੱਕੀ ਸੀ। ਸਰਕਾਰ ਵੱਲੋਂ ਜਦੋਂ ਆਪਾਂ ਗਰਾਊਂਡ ਲੈਵਲ ਤੇ ਉਤਰੇ ਆ, ਸਾਨੂੰ ਕਈ ਕਿਸਾਨਾਂ ਨੇ ਕਿਹਾ, ਬੇਨਤੀ, ਉਹਨਾਂ ਨੇ ਵੀ ਅੱਗੋਂ ਇਹੋ ਬੇਨਤੀ ਕੀਤੀ ਵੀ ਜਿਹੜੀ ਆ ਮਿੱਟੀ ਆ, ਰੇਤ ਆ, ਸਾਨੂੰ ਚੁੱਕਣ ਦੀ ਪ੍ਰਵਾਨਗੀ ਦਿੱਤੀ ਜਾਵੇ। ਉਹਨਾਂ ਦੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਹਿੰਦੇ ਨਾ, ਘਰ ਦਾ ਆਗੂ ਉਹੋ ਹੀ ਵਧੀਆ ਘਰ ਨੂੰ ਚਲਾ ਸਕਦਾ ਜਿਹੜਾ ਹਰ ਪਰਿਵਾਰ ਦੇ ਨਾਲ ਸਹਿਮਤੀ, ਜਿਹੜਾ ਹਰ ਇਨਸਾਨ ਦੇ ਨਾਲ ਸਹਿਮਤੀ ਰੱਖਦਾ ਹੋਵੇ। ਜਦੋਂ ਲੋਕਾਂ ਨੇ ਅਪੀਲ ਕੀਤੀ ਸਰਕਾਰ ਨੂੰ, ਤੇ ਸਰਕਾਰ ਨੇ ਫਿਰ ਪਹਿਲ ਕਦਮੀ ਕਰਕੇ ਜਿਹਦਾ ਖੇਤ ਉਹਦੀ ਰੇਤ ਦਾ ਜਿਹੜਾ ਅਨਾਉਂਸ ਕੀਤਾ, ਤਾਂ ਜੋ ਕਿ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਉੱਥੇ ਕੋਈ ਮਿੱਟੀ ਆ, ਰੇਤਾ ਵਾ, ਉਹ ਪੈਲੀਆਂ ਦਾ ਆਪਣਾ ਲੈਵਲ ਜਿਹੜਾ ਸਹੀ ਢੰਗ ਨਾਲ ਕਰਕੇ ਉਹਨਾਂ ਨੂੰ ਵੇਚ ਕੇ ਉਹਦੇ ਨਾਲੋਂ ਵਧੀਆ ਆਪਣਾ ਗੁਜ਼ਾਰਾ ਜਿਹੜਾ ਉਹ ਵਧੀਆ ਕਰ ਸਕਦੇ ਨੇ।
ਕਿਸਾਨਾਂ ਨੂੰ ਅਪੀਲ ਕੀ ਕਰਦੇ ਵੀ ਫਸਲ ਸੁੱਕੀ ਬਾਰੇ ਜੀ?
ਬਿਲਕੁਲ ਜੀ, ਕਿਸਾਨਾਂ ਨੂੰ ਅਪੀਲ ਆ, ਉਹਨਾਂ ਨੂੰ ਇਹੋ ਬੇਨਤੀ ਹੈ ਵੀ ਫਸਲ ਜਿਹੜੀ ਆਪਣੀ ਉਹ ਸੁੱਕੀ ਲੈ ਕੇ ਆਉਣ, ਤਾਂ ਜੋ ਕਿ ਉਹਨਾਂ ਨੂੰ ਕਿਸੇ ਵੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਆਪਣਾ।
ਅੱਜ ਦਾਣਾ ਮੰਡੀ ਬਟਾਲਾ ਦੇ ਵਿੱਚ ਜਿਹੜੀ ਸਰਕਾਰੀ ਪਰਚੇਜ ਆ, ਉਹ ਆਰੰਭ ਹੋਈ ਆ। ਸਾਡੇ ਮਾਨਯੋਗ ਐਮਐਲਏ ਸਾਹਿਬ ਅਮਨ ਸ਼ੇਰ ਸਿੰਘ ਸੈਰੀ ਕਲਸੀ ਜਿਹੜੀ ਆ ਉਹਦੀ, ਪਲੱਸ ਸਾਰਾ ਜਿਹੜਾ ਪ੍ਰਸ਼ਾਸਨ ਆ, ਉਹ ਇਹਦੀ ਰਮਤਾ ਕਰਾ ਕੇ ਗਿਆ। ਅੱਜ ਬਹੁਤ ਵਧੀਆ। ਆਪਾਂ ਜ਼ਿਮੀਂਦਾਰਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਤੇਈ ਸੌ ਉਨਾਨਵੇਂ ਰੁਪਈਏ ਸਰਕਾਰੀ ਬੋਲੀ ਹੈ ਜਿਹੜੀ ਉਹਦੀ ਹੋਈ ਆ। ਸਰਕਾਰ ਦਾ ਰੇਟ ਤੇਈ ਸੌ ਉਨਾਨਵੇਂ ਰੁਪਈਏ ਆ। ਆਪਾਂ ਜ਼ਿਮੀਂਦਾਰਾਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦੇ ਆ ਵੀ ਆਪਣਾ ਮਾਲ ਸੁਕਾ ਕੇ ਲਿਆਓ ਤੇ ਪੂਰਾ ਭਾਅ ਵਟੋ, ਗਿੱਲਾ ਮਾਲ ਨਾ ਲਿਆਓ। ਗਿੱਲੇ ਮਾਲ ਦੇ ਕਰਕੇ ਸਾਨੂੰ ਵੀ ਬੜੀਆਂ ਦਿੱਕਤਾਂ ਆਉਂਦੀਆਂ, ਪਲੱਸ ਜਿੰਨੇ ਵੀ ਹੋਰ ਵੀ ਸਾਡੇ ਨਾਲ ਏਜੰਸੀਆਂ ਦੇ ਇੰਸਪੈਕਟਰ ਆ, ਉਹਨਾਂ ਨੂੰ ਵੀ ਬੜੀਆਂ ਵੱਡੀਆਂ ਦਿੱਕਤਾਂ ਆਉਂਦੀਆਂ, ਕਿਉਂਕਿ ਜ਼ਿਮੀਂਦਾਰ ਫਿਰ ਇਹ ਚੀਜ਼ ਸੋਚਦਾ ਹੈ ਵਾ ਵੀ ਮੇਰਾ ਭਾਅ ਘੱਟ ਲੱਗ ਰਿਹਾ ਤੇ ਮੇਰਾ ਭਾਅ ਜਿਹੜਾ ਪੂਰਾ ਲੱਗਣਾ ਚਾਹੀਦਾ। ਇਸ ਕਰਕੇ ਪੂਰਾ ਜਿਹੜਾ ਸੁੱਕਾ ਸਤਾਰਾਂ ਪਰਸੈਂਟ ਮਾਸਟਰ ਦਾ ਮਾਲ ਆ, ਉਹਦਾ ਭਾਅ ਹੀ ਤੇਈ ਸੌ ਉਨਾਨਵੇਂ ਰੁਪਈਏ ਲੱਗਦਾ, ਸਤਾਰਾਂ ਪਰਸੈਂਟ ਇਸ ਤਾਰੀਖ ਸਰਕਾਰੀ।
ਤੇ ਸਰਕਾਰ ਚਾਹੀਦੀ ਸਤਾਰਾਂ।
ਹਾਂਜੀ ਹਾਂਜੀ ਸਰਕਾਰ।
ਦੇਖੋ ਜੀ, ਅੱਜ ਬੜੀ ਖੁਸ਼ੀ ਵਾਲਾ ਦਿਨ ਆ ਔਰ ਅੱਜ ਸਾਡੇ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਖਰੀਦ ਅੱਜ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ ਪਰਮਲ ਦੀ। ਸੋ ਬੜਾ ਹੀ ਅੱਜ ਐਮਐਲਏ ਸਾਹਿਬ ਸਾਡੇ ਮਾਨਯੋਗ ਪੰਜਾਬ ਪ੍ਰਧਾਨ ਸ਼ੈਰੀ ਕਲਸੀ ਇੱਥੇ ਪਹੁੰਚੇ ਸਨ ਤੇ ਉਹਨਾਂ ਦੇ ਹੁਕਮਾਂ ਮੁਤਾਬਿਕ ਅੱਜ ਖਰੀਦ ਸ਼ੁਰੂ ਕੀਤੀ ਗਈ ਹੈ। ਸੋ ਮੇਰਾ ਇੱਕੋ ਹੀ ਮਕਸਦ ਰਹਿੰਦਾ ਹੈ, ਜੋ ਮੈਨੂੰ ਸਰਕਾਰ ਨੇ, ਜੋ ਸਾਡੇ ਐਮਐਲਏ ਸਾਹਿਬ, ਮੇਰੇ ਵੱਡੇ ਵੀਰ, ਮੇਰੇ ਗੁਰੂ ਸ਼ੈਰੀ ਕਲਸੀ ਨੇ ਜੋ ਡਿਊਟੀ ਲਗਾਈ ਹੈ ਕਿ ਅਗਰ ਕੋਈ ਕਿਸਾਨ ਜਾਂ ਕੋਈ ਭਰਾ, ਅਗਰ ਕੋਈ ਜ਼ਿਮੀਂਦਾਰ, ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਮੈਂ ਦਿਨ ਰਾਤ ਸਵੇਰੇ ਸ਼ਾਮ ਉਹਨਾਂ ਦੀ ਸੇਵਾ 'ਚ ਹਾਜ਼ਰ ਹਾਂ। ਜਿੰਨੇ ਵੀ ਲੋਕ ਇੱਥੇ ਜਾਣਦੇ ਨੇ ਸਾਰੇ, ਸਭ ਇੱਥੇ ਜ਼ਿਮੀਂਦਾਰ, ਸਭ ਆੜ੍ਹਤੀ, ਸਭ ਨੂੰ ਪਤਾ ਹੈ। ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਆਉਂਦੀ ਹੈ, ਮੈਨੂੰ ਜਦੋਂ ਵੀ ਫੋਨ ਕਰਦੇ, ਮੈਂ ਜ਼ਿਆਦਾ ਦੂਰੀ ਤੇ ਨਹੀਂ, ਮੈਂ ਦਸ ਪੰਦਰਾਂ ਮਿੰਟ 'ਚ ਇੱਥੇ ਪਹੁੰਚ ਜਾਂਦਾ। ਕਿਤੇ ਨਾ ਕਿਤੇ ਬੋਲੀ ਦੀ ਵੀ ਜ਼ਰੂਰਤ ਪੈਂਦੀ ਹੈ ਤਾਂ ਮੈਂ ਆਪ ਆ ਕੇ ਕਰਾਉਂਦਾ, ਤਾਂ ਜੋ ਸਾਡੇ ਜਿਹੜੇ ਜ਼ਿਮੀਂਦਾਰਾਂ ਨੂੰ ਜਿਹੜਾ ਉਹਨਾਂ ਦਾ ਰੇਟ ਆ, ਆਲਰੇਡੀ ਜਿਹੜਾ ਸਾਡਾ ਮਾਝੇ ਵਾਲਾ ਏਰੀਆ, ਇਹਨਾਂ ਨੇ ਕਾਫੀ ਹੜ੍ਹ ਦੇ ਕਾਰਨ ਕਾਫੀ ਫਸਲਾਂ ਨੂੰ ਨੁਕਸਾਨ ਹੋਇਆ। ਸੋ ਮੈਂ ਨਹੀਂ ਚਾਹੁੰਦਾ ਕਿ ਜੇ ਸਾਡੇ ਸਰਕਾਰ ਨੇ ਇੰਨਾ ਸਾਥ ਦਿੱਤਾ ਤੇ ਮੈਂ ਵੀ ਸਾਥ ਵੱਲੋਂ ਪਿੱਛੇ ਰਹਿ ਜਾਂ, ਤਾਂ ਮੈਂ ਵੀ ਦਿਨ ਰਾਤ ਇਹਨਾਂ ਦੀ ਸੇਵਾ 'ਚ ਹਾਜ਼ਰ ਹਾਂ।
ਚੇਅਰਮੈਨ ਸਾਹਿਬ, ਅਫਵਾਹਾਂ ਬੜੀਆਂ ਫੈਲਾਈਆਂ ਜਾਂਦੀਆਂ ਰੇਟ ਨੂੰ ਲੈ ਕੇ। ਪਿਛਲੀ ਵੀਡੀਓ ਵਾਇਰਲ ਹੋਈ, ਉੱਤੇ ਬਾਅਦ ਕਲੈਰੀਫਿਕੇਸ਼ਨ ਦਿੱਤਾ ਗਿਆ। ਕੀ ਕਹਿਣਾ ਚਲੋ ਸ਼ਰਾਰਤੀ ਅਨਸਰਾਂ ਨੂੰ?
ਦੇਖੋ, ਜਿਹੜਾ ਵੀ ਲੋਕ, ਜਿਹੜੇ ਬੰਦੇ ਮਿਹਨਤ ਕਰਦੇ ਨੇ ਜਾਂ ਜਿਹੜੇ ਤਰੱਕੀ ਕਰਦੇ ਨੇ, ਉਹ ਹਮੇਸ਼ਾ ਉਹਨਾਂ ਦੇ ਨੈਗੇਟਿਵ ਪ੍ਰਚਾਰ ਤੇ ਲੋਕਾਂ ਨੇ ਕਰਨਾ ਹੀ ਕਰਨਾ। ਔਰ ਉਸ ਦਿਨ ਵੀ ਉਹ ਕਿਸਾਨ ਭਰਾ ਸੀਗਾ, ਕਿਤੇ ਬਾਹਰੋਂ ਹੀ ਕਿਤੇ ਤਪਿਆ ਆਇਆ ਸੀਗਾ, ਬਾਹਰੋਂ ਤਪਿਆ ਆਇਆ ਤੇ ਇੱਥੇ ਇੱਕ ਅੱਧਾ ਬੰਦੇ ਨੇ ਵੈਸੇ ਸ਼ਰਾਰਤ ਕਰਤੀ ਤੇ ਉਹ ਬੰਦੇ ਨੇ ਬਿਨਾਂ ਕਿਸੇ ਨੂੰ ਸੰਪਰਕ ਕੀਤੇ, ਨਾ ਮੈਨੂੰ ਸੰਪਰਕ ਕੀਤਾ, ਨਾ ਮੇਰੇ ਥੱਲੇ ਕਿਸੇ ਆਫੀਸਰ ਨੂੰ, ਨਾ ਸੈਕਟਰੀ ਨੂੰ, ਨਾ ਮੰਡੀ ਬੋਰਡ ਦੇ ਕਿਸੇ ਵਿਅਕਤੀ ਨੂੰ ਔਰ ਨਾ ਹੀ ਜਿਹੜੇ ਆੜ੍ਹਤੀਆਂ ਦੇ ਪ੍ਰਧਾਨ ਜਾਂ ਲੇਬਰ ਦੇ ਪ੍ਰਧਾਨ, ਕਿਸੇ ਨੂੰ ਸੰਪਰਕ ਨਹੀਂ ਕੀਤਾ। ਸਿਰਫ ਇੱਕ ਬੰਦੇ ਨੂੰ ਪੁੱਛ ਕੇ ਤੇ ਬਾਹਰੋਂ ਬਾਹਰੋਂ ਚਲੇ ਗਏ। ਬਾਅਦ 'ਚ ਉਹ ਅਗਲੇ ਦਿਨ ਜਾਂ ਉਸ ਤੋਂ ਅਗਲੇ ਦਿਨ ਫੇਰ ਆਏ ਆਪਣੀ ਫਸਲ ਲੈ ਕੇ ਤੇ ਮੇਰੇ ਕੋਲ ਸਿੱਧਾ ਆਏ ਤੇ ਮੈਂ ਉਹਨਾਂ ਦਾ ਰੇਟ ਜਿਹੜਾ ਇਕੱਤੀ ਸੌ ਕੁਛ ਲਵਾ ਕੇ ਦਿੱਤਾ ਸੀਗਾ ਤੇ ਉਹ ਬੜੇ ਖੁਸ਼ ਹੋ ਗਏ। ਉਹਨਾਂ ਨੇ ਸਪੈਸ਼ਲ ਮੈਨੂੰ ਕਿਹਾ ਕਿ ਆਪਣੇ ਚੇਅਰਮੈਨ ਸਾਹਿਬ, ਤੁਹਾਡੇ ਵੱਲੋਂ ਮੈਨੂੰ ਗਲਤ ਗਾਈਡ ਕੀਤਾ ਗਿਆ ਸੀਗਾ ਤੇ ਉਹਨਾਂ ਨੇ ਆਪ ਮੁਹਾਰੇ ਹੋ ਕੇ ਦੁਬਾਰਾ ਮਾਫੀ ਮੰਗ ਕੇ ਤੇ ਮੈਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਆ।